ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿਨ ਜਿਹੇ। ਰੂਪ ਰੰਗ ਅਰ ਰੇਖ ਭੇਖ ਕੋਊ ਕਹਿ ਨਾ ਸਕਤ ਕੇਹ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ ਸ਼ਾਹੇ ਸ਼ਾਹਾਨ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ ਤੁਐ ਸਰਬ ਨਾਮ। ਕਥੈ ਕਵਨ ਕਰਮ ਨਾਮ ਵਰਣਤ ਸੁਮਤ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਸੋ ਕਹੁ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਜੋ ਮੈਂ ਆਪਣਾ ਸਤਿਗੁਰ ਧਿਆਇਆ ਤਬ ਮੇਰਾ ਮਨ ਮਹਾ ਸੁਖ ਪਾਇਆ। ਜੋ ਮੈਂ ਆਪਣਾ ਸਤਿਗੁਰ ਧਿਆਇਆ ਤਬ ਮੇਰਾ ਮਨ ਮਹਾ ਸੁਖ ਪਾਇਆ। ਮਿਟ ਗਈ ਗਣਤ ਬਿਨਾਸਿਓ ਸੰਸਾ। ਨਾਮ ਰਤੇ ਜਨ ਭਏ ਭਗਵੰਤਾ ਰਹਾਉ। ਜੋ ਮੈਂ ਆਪਣਾ ਸਾਹਿਬ ਚੀਤ ਤਉ ਭਉ ਮਿਟਿਓ ਮੇਰੇ ਮੀਤ। ਜੋ ਮੈਂ ਓਟ ਗਹੀ ਪ੍ਰਭ ਤੇਰੀ, ਤਾਂ ਪੂਰਨ ਹੋਈ ਮਨਸਾ ਮੇਰੀ। ਦੇਖ ਚਲਤ ਮਨ ਭਏ ਦਿਲਾਸਾ, ਨਾਨਕ ਦਾਸ ਤੇਰਾ ਪ੍ਰਵਾਸਾ। ਦੇਖ ਚਲਤ ਮਨ ਭਏ ਦਿਲਾਸਾ, ਨਾਨਕ ਦਾਸ ਤੇਰਾ ਪ੍ਰਵਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਵਡਭਾਗੇ ਗੁਰੂ ਸਵਾਰੇ ਖਾਲਸਾ ਜੀ, ਆਪ ਜੀ ਮਾਈ ਭਾਈ ਗੁਰੂ ਚਰਨਾਂ ਵਿੱਚ ਬੈਠ ਕੇ ਸਤਸੰਗ ਦੀਆਂ ਘੜੀਆਂ ਦਾ ਲਾਭ ਉਠਾ ਰਹੇ ਹੋ। ਸਤਿਗੁਰੂ ਜੀ ਦੀ ਅੰਮ੍ਰਿਤਮਈ ਗੁਰਬਾਣੀ ਦਾ ਕੀਰਤਨ ਬੜੇ ਪਿਆਰ ਸਤਿਕਾਰ ਨਾਲ ਆਪ ਜੀ ਨੇ ਗੁਰੂ ਸਵਾਰੇ ਕੀਰਤਨੀਆਂ ਦੀ ਰਸਨਾ ਤੋਂ ਸੁਣਿਆ ਹੈ। ਵਡਭਾਗੇ ਹਾਂ। ਆਓ ਗੁਰਮੁਖੋ, ਸਤਿਗੁਰੂ ਜੀ ਦੀ ਮਹਾਨ ਅੰਮ੍ਰਿਤਮਈ ਪਵਿੱਤਰ ਗੁਰਬਾਣੀ ਦੀ ਵਿਚਾਰ ਨਾਲ ਜੁੜੀਏ। ਅੱਜ ਦਾ ਸ਼ਬਦ ਜਿਸ ਦੀ ਅਸੀਂ ਵਿਚਾਰ ਸਰਵਣ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 390 ਅੰਗ ਉੱਤੇ ਹੈ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਮਹੱਲਾ ਪੰਜਵਾਂ ਤੋਂ ਭਾਵ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਰਸਨਾ ਤੋਂ ਉਚਾਰਨ ਹੋਇਆ ਸ਼ਬਦ। ਜੋ ਮੈਂ ਆਪਣਾ ਸਤਿਗੁਰ ਧਿਆਇਆ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਿਸੇ ਸਿੱਖ ਨੇ ਆਖਿਆ, ਮਹਾਰਾਜ ਕਈ ਬੰਦੇ ਐਸੇ ਐ ਜਿਹੜੇ ਸਾਰੀ ਜ਼ਿੰਦਗੀ ਉਹ ਲੰਘਾ ਦਿੰਦੇ, ਗੁਰੂ ਨਹੀਂ ਧਾਰਨ ਕਰਦੇ, ਨਾ ਤੇ ਉਹਨਾਂ ਨੂੰ ਸਮਝ ਹੁੰਦੀ, ਪਤਾ ਹੀ ਹੁੰਦਾ ਵੀ ਗੁਰੂ ਧਾਰਨ ਕਰਨਾ ਚਾਹੀਦਾ, ਤੇ ਨਾ ਉਹ ਕੋਈ ਅਹਿਮੀਅਤ ਦਿੰਦੇ ਇਸ ਚੀਜ਼ ਨੂੰ। ਕੀ ਇਹ ਠੀਕ ਹੈ? ਸਤਿਗੁਰੂ ਜੀ ਨੇ ਆਖਿਆ, ਨਹੀਂ, ਇਹ ਗੱਲ ਠੀਕ ਨਹੀਂ। ਜਿਸ ਦਿਨ ਤੋਂ ਜੰਮੇ ਆ, ਕੋਈ ਨਾ ਕੋਈ ਸਾਨੂੰ ਗਾਈਡ ਕਰਦਾ ਹੈ, ਸਾਨੂੰ ਉਸਤਾਦ, ਟੀਚਰ ਹਰੇਕ ਕੰਮ ਲਈ ਹੁੰਦਾ ਹੀ ਹੈ।
ਇਹ ਅਫਸੋਸ ਦੀ ਗੱਲ ਹੈ ਵੀ ਬਾਕੀ ਸਾਰੇ ਕੰਮਾਂ ਲਈ ਸਾਨੂੰ ਕੋਈ ਨਾ ਕੋਈ ਚਾਹੀਦਾ ਹੁੰਦਾ ਜਿਹਨੂੰ ਅਸੀਂ ਪੁੱਛ ਲਈਏ, ਕੁਝ ਸਿੱਖ ਲਈਏ, ਕੋਈ ਗੁਣ ਧਾਰਨ ਕਰਨ ਲਈ। ਅਫਸੋਸ ਇਸ ਗੱਲ ਦਾ ਹੈ ਵੀ ਮਨੁੱਖ ਨੇ ਅਧਿਆਤਮ ਨੂੰ, ਰੂਹਾਨੀਅਤ ਨੂੰ, ਆਤਮਿਕ ਵਿੱਦਿਆ ਨੂੰ ਤਰਜੀਹ ਹੀ ਦੇਣੀ ਛੱਡ ਦਿੱਤੀ, ਸਮਝਦਾ ਹੀ ਨਹੀਂ ਜ਼ਰੂਰੀ ਇਸ ਚੀਜ਼ ਨੂੰ। ਔਰ ਇਹ ਘਾਟਾ ਹੈ, ਘਾਟਾ ਇੰਨਾ ਵੱਡਾ, ਜਿਵੇਂ ਕਿਸੇ ਪੇੜ ਦੀਆਂ ਟਾਹਣੀਆਂ 'ਤੇ ਕੰਮ ਕਰੀ ਜਾਓ, ਉਹਦੇ ਫਲਾਂ 'ਤੇ ਕੰਮ ਕਰੀ ਜਾਓ, ਫੁੱਲਾਂ 'ਤੇ ਕੰਮ ਕਰੀ ਜਾਓ, ਉਹਦੀ ਜੜ੍ਹ ਦਾ ਧਿਆਨ ਹੀ ਨਾ ਰੱਖੋ, ਤੇ ਜੇ ਉਹਦੀ ਜੜ੍ਹ ਟੁੱਟ ਜਾਏ ਬਾਕੀ ਸਭ ਕੁਝ ਸੁੱਕ ਜਾਏਗਾ। ਪੇੜ ਮੁੰਡਾਹੂੰ ਕੱਟਿਆ ਤਿਸ ਡਾਲ ਸੁਕੰਦੇ। ਇਉਂ ਹੀ ਬਾਕੀ ਸਾਰੀਆਂ ਹੀ ਚੰਗਾ ਚੀਜ਼ਾਂ ਠੀਕ ਨੇ, ਕਿਤੇ ਨਾ ਕਿਤੇ ਜਾ ਕੇ ਲੋੜਾਂ ਹੋ ਸਕਦੀਆਂ ਨੇ, ਪਰ ਬਹੁਤ ਵੱਡੀ ਲੋੜ ਹੈ ਆਤਮਿਕ ਤੌਰ 'ਤੇ ਜੋ ਤੁਹਾਨੂੰ ਤੁਹਾਡੀ ਆਤਮਿਕ ਅਗਵਾਈ ਕਰੇ ਗੁਰੂ ਦੀ। ਔਰ ਬਾਣੀ ਵਿੱਚ ਮਹਾਰਾਜ ਜੀ ਨੇ ਬਚਨ ਵੀ ਕੀਤੇ, ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗੈ, ਲਾਗਾ ਜੁਗ ਚਾਰੇ ਭਰਮਾਈ। ਜਿਸ ਬੰਦੇ ਨੇ ਗੁਰੂ ਨਹੀਂ ਧਾਰਨ ਕੀਤਾ ਬੜਾ ਦੁਖੀ ਹੁੰਦਾ ਹੈ। ਚਾਰੇ ਯੁੱਗ ਲੰਘ ਗਏ, ਅੱਗੇ ਵੀ ਪਤਾ ਨਹੀਂ ਕਿੰਨੇ ਕੁ ਲੰਘ ਜਾਣੇ, ਭਟਕਣਾ ਨਹੀਂ ਮੁੱਕਣੀ ਹੈ। ਇਉਂ ਸਮਝਾ ਕੇ ਫਿਰ ਗੁਰੂ ਅਰਜਨ ਦੇਵ ਜੀ ਨੇ ਇਹ ਸ਼ਬਦ ਉਚਾਰਨ ਕਰਦੇ ਹੋਏ ਆਖਿਆ ਵੀ ਅਸੀਂ ਤੇ ਗੁਰੂ ਵਾਲੇ ਹਾਂ। ਸਿੱਖ ਤੇ ਉਹੀ ਕਰੇਗਾ ਨਾ ਜੋ ਸਿੱਖ ਨੂੰ ਉਹਦਾ ਗੁਰੂ ਕਹੇਗਾ। ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਮੈਂ ਤੇ ਗੁਰੂ ਧਾਰਨ ਕਰਨ ਦੀ ਜੋ ਮਰਿਆਦਾ ਹੈ ਇਹਨੂੰ ਮੰਨਣਾ ਵਾਂ, ਆਪਣੇ ਮਨ ਵਿੱਚ ਵੀ ਧਾਰਦਾ, ਅੰਦਰੋਂ ਵੀ ਮੰਨਦਾ, ਔਰ ਮੈਂ ਵੀ ਗੁਰੂ ਧਾਰਨ ਕੀਤਾ ਗੁਰੂ ਰਾਮਦਾਸ ਜੀ ਨੂੰ। ਤੇ ਹਰ ਸਿੱਖ ਨੂੰ ਚਾਹੀਦਾ ਕਿ ਭੱਜ ਕੇ ਗੁਰੂ ਦੀ ਸ਼ਰਨ ਵਿੱਚ ਚਲਾ ਜਾਏ, ਇਹਦੇ ਬਿਨਾਂ ਖਹਿੜਾ ਨਹੀਂ ਛੁੱਟਣਾ। ਫਿਰ ਕਹਿੰਦੇ ਹੁਣ ਅੱਗੇ ਕੀ ਕਹਿੰਦੇ, ਜੋ ਮੈਂ ਆਪਣਾ ਸਤਿਗੁਰ ਧਿਆਇਆ। ਜੋ ਜਾਣੀ ਜਦੋਂ ਮੈਂ ਆਪਣਾ ਮੇਰਾ ਗੁਰੂ ਸਤਿਗੁਰੂ ਗੁਰੂ ਰਾਮਦਾਸ ਜੀ ਉਹਨਾਂ ਨੂੰ ਧਿਆਇਆ, ਉਹਨਾਂ ਦਾ ਧਿਆਨ ਧਰਦਾ ਹਾਂ, ਉਹਨਾਂ ਦੇ ਦੱਸੇ ਹੋਏ ਹੁਕਮਾਂ ਨੂੰ ਮੰਨਦਾ ਹਾਂ। ਕਹਿੰਦੇ ਫਿਰ ਇਹਦਾ ਲਾਭ ਦੇਖੋ, ਤਬ ਮੇਰਾ ਮਨ ਮਹਾ ਸੁਖ ਪਾਇਆ। ਸਤਿਗੁਰੂ ਗੁਰੂ ਅਰਜਨ ਦੇਵ ਜੀ ਕਹਿੰਦੇ ਬੰਦੇ ਤਾਂ ਪਤਾ ਨਹੀਂ ਕਿਉਂ ਮੁਨਕਰ ਨੇ ਗੁਰੂ ਧਾਰਨ ਤੋਂ, ਪਤਾ ਨਹੀਂ ਉਹਨਾਂ ਨੂੰ ਬੰਧਨ ਲੱਗਦਾ ਕਿ ਕੀ ਕਾਰਨ ਲੱਗਦੇ ਹੋਣਗੇ, ਪਰ ਗੁਰੂ ਅਰਜਨ ਦੇਵ ਜੀ ਕਹਿੰਦੇ ਮੇਰੇ ਮਨ ਨੂੰ ਤਾਂ ਬਈ ਸੁੱਖ ਬੜਾ ਹੋਇਆ, ਜਦੋਂ ਦਾ ਮੈਂ ਗੁਰੂ ਧਾਰਿਆ ਮੈਂ ਸੁਰਖਰੂ ਹੋ ਗਿਆ। ਤਬ ਮੇਰਾ ਮਨ ਮਹਾ ਸੁਖ ਪਾਇਆ। ਛੋਟੇ ਛੋਟੇ ਜਿਹੇ ਸੁੱਖ, ਛੋਟੀਆਂ ਛੋਟੀਆਂ ਗੱਲਾਂ ਦੇ ਪ੍ਰਾਪਤੀਆਂ ਦੇ ਵਕਤੀ ਖੁਸ਼ੀ ਤਾਂ ਮਿਲਦੀ ਰਹਿੰਦੀ ਬੰਦੇ ਨੂੰ, ਪਰ ਮਹਾ ਸੁੱਖ ਬੰਦੇ ਦੀ ਪਕੜ ਤੋਂ, ਬੰਦੇ ਦੀ ਪਹੁੰਚ ਤੋਂ ਦੂਰ ਹੀ ਰਹਿੰਦਾ ਹੈ। ਮਹਾ ਸੁੱਖ ਹੁੰਦਾ ਹੈ, ਜਿਸ ਨੂੰ ਉਹ ਮਹਾ ਸੁੱਖ ਆ ਗਿਆ, ਫਿਰ ਭਾਵੇਂ ਦੁੱਖ ਹੋਵੇ, ਭਾਵੇਂ ਪਰੇਸ਼ਾਨੀਆਂ ਹੋਣ, ਚਿੰਤਾਵਾਂ ਹੋਣ, ਉਹ ਮਨੁੱਖ ਨੂੰ ਡੋਲਣ ਨਹੀਂ ਦਿੰਦੀਆਂ। ਮਹਾਸੁੱਖ ਐਸੀ ਚੀਜ਼ ਹੈ। ਕਹਿੰਦੇ ਤਾਂ ਤਬ ਮੇਰਾ ਮਨ, ਤਦੋਂ ਮੇਰੇ ਮਨ ਵਿੱਚ ਮਹਾਸੁਖ ਪਾਇਆ, ਸੁਖ ਪ੍ਰਾਪਤ ਹੋ ਗਿਆ ਮੈਨੂੰ। ਮਿਟ ਗਈ ਗਣਤ ਬਿਨਾਸਿਓ ਸੰਸਾ, ਗਿਣਤੀਆਂ ਮਿਣਤੀਆਂ ਜਿਹੀਆਂ ਮੁੱਕ ਗਈਆਂ। ਹੁਣ ਯਕੀਨ ਹੈ ਗੁਰੂ ਤੇ ਵੀ ਜੋ ਹੋਏਗਾ ਉਹਦੇ ਹੁਕਮ 'ਚ ਠੀਕ ਹੀ ਹੋਣਾ, ਉਹਦੇ ਹੁਕਮ ਨਾਲ ਇਹ ਸਭ ਚੱਲਣਾ ਕੰਮ। ਮੈਂ ਵਿੱਚੋਂ ਸਾਈਡ ਤੇ ਹੀ ਹੋ ਗਿਆ। ਜਿਵੇਂ ਬਾਬਾ ਫਰੀਦ ਜੀ ਦੇ ਕੋਲ ਇੱਕ ਬੰਦਾ ਆਇਆ, ਉਹਨੇ ਆਖਿਆ ਜੀ ਇੱਕ ਬਾਦਸ਼ਾਹ ਤੁਹਾਡਾ ਅਦਬ ਕਰਦਾ ਹੈ, ਮੇਰਾ ਉਹਦੇ ਤਾਂ ਇੱਕ ਕੰਮ ਹੈ, ਜੇ ਤੁਸੀਂ ਉਹਨੂੰ ਕਹੋ ਤਾਂ ਉਹ ਮੇਰਾ ਕੰਮ ਕਰ ਦੂਗਾ। ਬਾਬਾ ਫਰੀਦ ਜੀ ਕਹਿੰਦੇ ਵੀ ਮੈਂ ਤੇ ਨਹੀਂ, ਦੇਖੋ ਕਹਿੰਦਾ ਇਹਨਾਂ ਨੂੰ, ਰਾਜਿਆਂ ਰਜਵਾੜਿਆਂ ਨੂੰ, ਨਾ ਮੈਨੂੰ ਇਹਨਾਂ ਤੇ ਕੋਈ ਕੰਮ ਹੁੰਦਾ। ਇਹ ਵੀ ਗੱਲ ਹੁੰਦੀ ਨਾ, ਕੰਮ ਹੋਵੇ ਤਾਂ ਕਹੇ ਬੰਦਾ, ਜਦ ਕੰਮ ਹੀ ਨਹੀਂ ਤੇ ਕਿਉਂ ਕਹੇ। ਮੈਨੂੰ ਤੇ ਆਪਣੇ ਰੱਬ ਤੇ ਹੀ ਹੁਣ ਯਕੀਨ ਭਰੋਸਾ। ਉਹ ਬੰਦਾ ਬੜਾ ਖਹਿੜੇ ਪਿਆ ਬਾਬਾ ਜੀ ਦੇ, ਕਹਿੰਦਾ ਜੀ ਤੁਹਾਡਾ ਕੀ ਜਾਂਦਾ, ਤੁਸੀਂ ਮਾੜੀ ਜਿਹੀ ਸਿਫਾਰਿਸ਼ ਕਰ ਦਿਓ, ਮੇਰਾ ਕੰਮ ਹੋ ਜਾਊਗਾ, ਇੱਕ ਚਿੱਠੀ ਲਿਖ ਦਿਓ।
ਬਾਬਾ ਜੀ ਨੇ ਇੱਕ ਚਿੱਠੀ ਲਿਖੀ ਰਾਜੇ ਦੇ ਨਾਂ, ਹੇ ਰਾਜਾ, ਤੈਨੂੰ ਰੱਬ ਨੇ ਲੋਕਾਂ ਦੇ ਨਿਆਂ ਕਰਨ ਲਈ ਕੁਰਸੀ ਤੇ ਬਿਠਾਇਆ, ਤੂੰ ਲੋਕਾਂ ਦਾ ਭਲਾ ਕਰ ਸਕਦਾ। ਆਹ ਬੰਦੇ ਦਾ ਇੱਕ ਕੰਮ ਹੈ, ਪਰ ਮੈਨੂੰ ਯਕੀਨ ਇਹ ਹੈ ਜੇ ਰੱਬ ਨੂੰ ਚਾਹਿਆ, ਜੇ ਰੱਬ ਦੀ ਰਜ਼ਾ ਹੋਈ ਤਾਂ ਤੇਰੇ ਹੱਥੋਂ ਇਹ ਕੰਮ ਭਲੇ ਦਾ ਹੋ ਜਾਊਗਾ, ਜੇ ਰੱਬ ਨੇ ਨਾ ਚਾਹਿਆ ਤੇਰੇ ਤੋਂ ਭਲਾ ਕੰਮ ਹੋਣਾ ਨਹੀਂ। ਮੈਂ ਬੰਦਾ ਤੇਰੇ ਕੋਲ ਭੇਜ ਰਿਹਾ। ਜਦ ਰਾਜੇ ਨੇ ਚਿੱਠੀ ਪੜ੍ਹੀ, ਮੱਥੇ ਨੂੰ ਲਾਈ ਵੀ ਕੋਈ ਬੰਦਾ ਇਸ ਤਰੀਕੇ ਵੀ ਸੋਚਣੀ ਹੋ ਸਕਦੀ ਬੰਦੇ ਦੀ। ਹਰੇਕ ਕੰਮ ਜਣੀ ਪਰਮਾਤਮਾ ਤੇ ਹੀ ਛੱਡ ਦੇਣਾ, ਹਰੇਕ ਚੀਜ਼ ਸਮਝ ਸਿਆਣਪ ਆਪਾਪਨ ਹੈ ਹੀ ਨਹੀਂ। ਗੁਰੂ ਅਰਜਨ ਦੇਵ ਜੀ ਕਹਿੰਦੇ ਮਿਟ ਗਈ ਗਣਤ, ਗਿਣਤੀਆਂ ਮਿਣਤੀਆਂ ਮੁੱਕ ਗਈਆਂ। ਹੁਣ ਮੇਰੇ ਨਾਲ ਕਿੰਨੇ ਐ, ਮੇਰੇ ਵਿਰੋਧੀ ਕਿੰਨੇ ਐ, ਮੇਰੇ ਪਿੱਛੇ ਕਿੰਨੇ ਐ, ਮੇਰੇ ਅੱਗੇ ਕਿੰਨੇ ਐ ਬੰਦੇ, ਨਾ ਇਹ ਕਾਹਦੀ ਗਿਣਤੀ। ਬਿਨਾਸਿਓ ਸੰਸਾ, ਸੰਸਾ ਨਾਸ਼ ਹੋ ਗਿਆ। ਹੁਣ ਨਹੀਂ ਕੋਈ ਫਿਕਰ ਵੀ ਕਿੰਨੇ ਕੁ ਨੇ। ਇੱਕ ਛੋਟੀ ਜਿਹੀ ਪਿਆਰੀ ਸਾਖੀ ਸੁਣਾਉਣਾ ਤੁਹਾਨੂੰ। ਜਦੋਂ ਗੁਰੂ ਗੋਬਿੰਦ ਸਿੰਘ ਜੀ ਪੰਜਾਬ ਤੋਂ ਦਮਦਮੇ ਸਾਹਿਬ ਤੋਂ ਚੱਲੇ, ਅੱਗੇ ਫਿਰ ਉਹ ਰਾਜਪੂਤਾਨੇ ਵੱਲ ਗਏ, ਉੱਧਰੋਂ ਫਿਰ ਦੱਖਣ ਨੂੰ ਚਲੇ ਗਏ। ਉਹ ਇਤਿਹਾਸ ਬੜਾ ਪਿਆਰਾ ਹੈ, ਮੈਂ ਤੁਹਾਨੂੰ ਸੁਣਾਉਂਦਾ ਰਹਿਣਾ ਕਦੇ ਕਦੇ, ਕੋਈ ਕੋਈ ਸਾਖੀ, ਕੋਈ ਕਿਤੋਂ ਦੀ ਕੋਈ ਕਿਤੋਂ ਦੀ, ਪਰ ਲੜੀਵਾਰ ਨਹੀਂ ਸੁਣਾਈ ਜਾ ਸਕਦੀ। ਗੁਰਬਾਣੀ ਦੀ ਵਿਚਾਰ 'ਚ ਲੜੀਵਾਰ ਸਾਖੀਆਂ ਨਹੀਂ ਆਪਾਂ ਸੁਣਾ ਸਕਦੇ, ਉਹ ਸ਼ਾਮ ਦੀ ਕਥਾ 'ਚ ਹੁੰਦੀ ਹੈ, ਉਹ ਇੱਕ ਵੱਖਰਾ ਕੰਮ ਹੈ। ਜਦੋਂ ਰਸਤੇ 'ਚ ਜਾ ਰਹੇ ਸਨ, ਗੁਰੂ ਜੀ ਪੰਜਾਬ 'ਚੋਂ ਕੁਝ ਬੰਦਿਆਂ ਨੂੰ ਆਪਣੇ ਨਾਲ ਲੈ ਗਏ। ਉਹਨਾਂ 'ਚੋਂ ਵਿਸ਼ੇਸ਼ ਕਰਕੇ ਭਾਈ ਡੱਲਾ ਤੇ ਉਹਨਾਂ ਦੇ ਕੁਝ ਸਾਥੀ। ਜਦੋਂ ਉਹਨਾਂ ਦੀ ਹੱਦ ਮੁੱਕੀ ਤਲਵੰਡੀ ਸਾਬੋ ਤੋਂ ਅੱਗੇ ਮਾਲਵੇ ਦੀ, ਭਾਈ ਡੱਲਾ ਗੁਰੂ ਜੀ ਨੂੰ ਕਹਿਣ ਲੱਗਾ, ਮਹਾਰਾਜ ਹੁਣ ਮੈਨੂੰ ਆਗਿਆ, ਮੈਂ ਜਾਵਾਂ ਘਰੇ ਕੰਮ ਕਾਰ ਸਾਂਭ ਲਾਂ। ਗੁਰੂ ਜੀ ਕਹਿੰਦੇ ਨਾ ਡੱਲਾ, ਤੂੰ ਨਹੀਂ ਜਾਣਾ ਭਾਈ, ਕਹਿੰਦਾ ਜੀ ਘਰੇ ਕੰਮਕਾਰ। ਮਹਾਰਾਜ ਕਹਿੰਦੇ ਤੇਰੇ ਭਰਾ ਹੈਗੇ, ਤੇਰੇ ਪਰਿਵਾਰ ਹੈਗਾ, ਆਪੇ ਕੰਮ ਸਾਂਭ ਲੈਣਗੇ, ਤੂੰ ਨਾਲ ਰਹਿ ਸਾਡੇ। ਚਲੋ ਇੱਕ ਪੜਾਅ ਲੰਘੇ, ਦੋ ਪੜਾਅ ਹੋਰ ਲੰਘੇ, ਪੜਾਅ ਜਾਣੀ ਜਿੱਥੇ ਠਹਿਰਾਅ ਕੀਤਾ, ਰਾਤ ਨੂੰ ਰੁਕਦੇ ਸੀ। 1 2 3 4 ਅੱਗੇ ਲੰਘੇ, ਫੇਰ ਭਾਈ ਡੱਲਾ ਕਹਿੰਦਾ ਮਹਾਰਾਜ ਮੈਂ ਜਾਵਾਂ ਜੀ। ਗੁਰੂ ਜੀ ਕਹਿੰਦੇ ਨਾ ਡੱਲਿਆ, ਤੂੰ ਨਾਲੇ ਰਹਿ ਸਾਡੇ, ਤੈਨੂੰ ਰਾਜਾ ਬਣਾਵਾਂਗੇ ਦੁਨੀਆ ਦਾ, ਦੇਸ਼ ਦਾ। ਕਹਿੰਦਾ ਮਹਾਰਾਜ ਕਿੱਥੇ ਐਡੇ ਦੇਸ਼ ਦਾ ਰਾਜਾ ਬਣ ਕੇ ਕੀ ਕਰਨਾ, ਮੇਰੇ ਤੋਂ ਤਾਂ ਇਹੀ ਨਹੀਂ ਸਾਂਭਿਆ ਜਾਂਦਾ ਇੰਨੀ ਕੁ ਚੌਧਰ, ਮੈਂ ਬਸ ਇੰਨਾ ਹੀ ਬਹੁਤ ਹੈ ਮੇਰੇ ਕੋਲ ਜੋ ਹੈਗਾ ਤੁਹਾਡੀ ਕਿਰਪਾ ਨਾਲ, ਮੈਨੂੰ ਆਗਿਆ ਦੇ ਦਿਓ। ਗੁਰੂ ਜੀ ਕਹਿੰਦੇ ਨਾ, ਫਿਰ ਵੀ ਨਹੀਂ ਜਾਣ ਤਾਂ ਦੇਣਾ ਨਹੀਂ ਤੈਨੂੰ, ਤੂੰ ਨਹੀਂ ਜਾਣਾ। ਗੁਰੂ ਪਾਤਸ਼ਾਹ ਜੀ ਨੇ, ਗੁਰੂ ਕਲਗੀਧਰ ਮਹਾਰਾਜ ਨੇ ਕੋਈ ਖਾਸ ਚੀਜ਼ ਵੀ ਦਿੱਤੀ ਸੀ ਭਾਈ ਡੱਲੇ ਨੂੰ, ਪਿਆਰ ਵੀ ਕਰਦੇ ਸੀ। ਉਸ ਸ਼ਾਮ ਨੂੰ ਨਾ ਗੁਰੂ ਜੀ ਦੇ ਪਹਿਰੇਦਾਰ ਤਾਂ ਪਹਿਰਾ ਦਿੰਦੇ ਸੀ, ਉਹਨਾਂ ਨੂੰ ਭਾਈ ਡੱਲਾ ਕਹਿੰਦਾ ਬਈ ਅੱਜ ਅਸੀਂ ਪਹਿਰਾ ਦੇਵਾਂਗੇ, ਮੈਂ ਤੇ ਮੇਰੇ ਸਾਥੀ, ਤੁਸੀਂ ਰੈਸਟ ਕਰ ਲਓ, ਸੌਂ ਜਾਓ। ਕਹਿੰਦਾ ਜੀ ਠੀਕ ਹੈ। ਗੁਰੂ ਜੀ ਅੰਦਰ ਤੰਬੂ ਦੇ ਵਿੱਚ ਆਰਾਮ ਕਰਨ ਲੱਗੇ, ਇਹ ਆਲੇ ਦੁਆਲੇ ਇਹਦੇ ਸਾਥੀ ਪਹਿਰਾ ਦਿੰਦੇ ਰਹੇ, ਸਾਰੀ ਰਾਤ ਪਹਿਰਾ ਦਿੱਤਾ। ਅੰਮ੍ਰਿਤ ਵੇਲੇ ਜਿਸ ਵੇਲੇ ਨਾਲ ਦੇ ਸਿੰਘ ਉੱਠ ਜਾਂਦੇ ਸੀ ਤੇ ਪਹਿਰੇ ਵਾਲੇ ਥੋੜ੍ਹਾ ਆਰਾਮ ਕਰ ਲੈਂਦੇ ਸੀ। ਉਦੋਂ ਕੋਈ ਅੱਧਾ ਕੁ ਘੰਟਾ ਪਹਿਲਾਂ ਰਾਤ ਨੂੰ ਇਹਨੇ ਆਪਣੇ ਸਾਥੀਆਂ ਨਾਲ ਸਕੀਮ ਬਣਾਈ ਵੀ ਅੱਜ ਆਪਾਂ ਨਿਕਲਣਾ ਇੱਥੋਂ। ਉਹਨੇ ਨਾ ਜੀ ਗੁਰੂ ਜੀ ਦੇ ਤੰਬੂ ਦੀ ਕੀਤੀ ਪਰਿਕਰਮਾ, ਆਲੇ ਦੁਆਲੇ ਦੀ ਪਰਿਕਰਮਾ ਕੀਤੀ, ਘੁੰਮਿਆ, ਫਿਰ ਮੱਥਾ ਟੇਕਿਆ। ਪਰਿਕਰਮਾ ਕਰਕੇ ਮੱਥਾ ਟੇਕ ਕੇ ਹੱਥ ਜੋੜ ਲਏ ਤੇ ਅਰਦਾਸ ਕੀਤੀ। ਅਰਦਾਸ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ, ਮੈਂ ਰਹਿ ਨਹੀਂ ਸਕਦਾ, ਮੈਨੂੰ ਬਹੁਤ ਜ਼ਰੂਰੀ ਕੰਮ ਹੈ ਪਿੱਛੇ, ਮੇਰੀ ਵੱਡੀ ਭੁੱਲ ਹੈ, ਮਾਫ ਕਰ ਦਿਓ, ਪਰ ਤੁਸੀਂ, ਮੈਂ ਚੱਲਿਆ। ਆਗਿਆ ਤੁਹਾਡੇ ਤੋਂ ਲਈ ਸੀ, ਆਗਿਆ ਮਿਲੀ ਨਹੀਂ ਤੁਹਾਡੇ ਤੋਂ, ਪਰ ਹੁਣ ਮੈਂ ਸੰਭਾਵੀ ਵੀ ਹੁੰਦੀ ਆ ਨਾ ਇੱਕ, ਕਈ ਵਾਰੀ ਕੋਈ ਚਿੱਠੀ ਲੈਂਦਾ, ਕੋਈ ਛੋਟਾ ਅਫਸਰ ਵੀ ਲੈ ਲੈਂਦਾ ਵੀ ਸੰਭਾਵੀ ਤੌਰ 'ਤੇ ਚਿੱਠੀ ਲੈ ਲਈ ਵੀ ਸੰਭਾਵਨਾ ਇਹਦੀ ਛੁੱਟੀ ਪਾਸ ਹੋ ਜੂਗੀ। ਜਿਵੇਂ ਛੋਟਾ ਅਫਸਰ ਲੈ ਲੈਂਦਾ, ਉਹਨੂੰ ਕਹਿੰਦਾ ਜਾਓ ਜੀ, ਇਹਨੂੰ ਸੰਭਾਵੀ ਛੁੱਟੀ ਦੇ ਦਿੱਤੀ ਵੀ ਉੱਤੋਂ ਮਿਲ ਜਾਣੀ ਹੈ ਛੁੱਟੀ, ਸੰਭਾਵਨਾ ਦੇ ਉੱਤੇ ਮੈਂ ਚੱਲਿਆ ਵੀ ਤੁਸੀਂ ਬਖਸ਼ ਲਓਗੇ।
ਇਉਂ ਬੇਨਤੀ ਕਰਕੇ ਆਪਣੇ ਸਾਥੀਆਂ ਨੂੰ ਲੈ ਕੇ ਨਿਕਲ ਗਿਆ। ਇਹ ਸਾਰਾ ਕੁਝ ਇੱਕ ਫਕੀਰਾਂ ਦੀ ਟੋਲੀ ਸੀ ਗੁਰੂ ਜੀ ਦੇ ਨਾਲ ਰਹਿੰਦੀ ਹੁੰਦੀ। ਉਹ ਥੋੜ੍ਹਾ ਦੂਰ ਰਹਿੰਦੇ ਸੀਗੇ, ਮਤਲਬ ਡੇਰੇ ਤੋਂ ਜਿਵੇਂ 50 ਕਰਮ 70 ਕਰਮ, ਕਰਮ ਨਹੀਂ ਸਮਝ ਆਉਣੀ ਕਿਸੇ ਨੂੰ, 100 ਕੁ ਕਦਮ ਲਾ ਲਓ ਦੂਰ ਡੇਰਾ ਰੱਖਦੇ ਸੀ, 100 ਕੁ ਕਦਮ। ਤਾਂ ਇਸ ਤਰੀਕੇ ਉਹ ਦੇਖ ਰਿਹਾ ਸੀ ਸਾਧੂ ਵੀ ਇਹ ਕੀ ਕਰ ਰਹੇ ਆ। ਪਰਿਕਰਮਾ ਕਰਨ ਲੱਗ ਗਏ, ਮੱਥਾ ਟੇਕਿਆ ਤੇ ਚੱਲ ਗਏ ਮੁੜ ਕੇ ਚੱਕ ਕੇ ਸਮਾਨ। ਚਲੋ ਇਤਨੇ ਨੂੰ ਗੁਰੂ ਜੀ ਸਵੇਰ ਵੇਲੇ ਅੰਮ੍ਰਿਤ ਵੇਲੇ ਤਾਂ ਆਪਣਾ ਕਾਰਜ ਕਰਦੇ ਸੀ, ਨੇਮ ਕਰਦੇ ਸੀ, ਕਿਸੇ ਨਾਲ ਨਹੀਂ ਸੀ ਬੋਲਦੇ ਹੁੰਦੇ। ਬੋਲਣ ਦਾ ਮਤਲਬ ਇਹ ਨਹੀਂ ਵੀ ਗੁਰੂ ਘਰ 'ਚ ਮੌਨ ਨਹੀਂ ਹੈਗਾ ਜੀ, ਮੌਨ ਨਹੀਂ। ਇਹਦਾ ਮਤਲਬ ਇਹ ਨਹੀਂ ਵੀ ਸਵੇਰੇ ਹੀ ਬੋਲਣ ਲੱਗ ਜਾਓ ਰੇਡੀਓ ਵਾਂਗੂ ਤੇ ਦੱਬੀ ਚੱਲੋ ਕੰਮ, ਚੁੱਪੇ ਨਾ ਕਰੋ, ਇਹ ਨਹੀਂ ਹੈਗਾ ਕੰਮ। ਇਹਦਾ ਮਤਲਬ ਤੁਸੀਂ ਬਿਲਕੁਲ ਨਾਮ ਤੋਂ ਕੋਰੇ ਹੋ, ਤੁਸੀਂ ਬਿਲਕੁਲ ਨਾਮ ਨਹੀਂ ਜਪਦੇ ਜੇ ਤੁਹਾਡੀ ਇਹ ਆਦਤ ਹੈ। ਸਵੇਰੇ ਉੱਠਦੇ ਹੀ ਬੋਲਣ ਲੱਗ ਗਏ ਨਾ ਤੁਸੀਂ, ਬੋਲੀ ਜਾਂਦੇ ਹੋ ਬੋਲੀ ਜਾਂਦੇ ਹੋ, ਸਮਝੋ ਤੁਹਾਨੂੰ ਹਜੇ ਨਾਮ 'ਚ ਭਿੱਜਿਆ ਨਹੀਂ ਮਨ ਤੁਹਾਡਾ। ਜਦੋਂ ਤੁਸੀਂ ਨਾਮ ਜਪਣ ਲੱਗ ਪਏ ਫਿਰ ਸਵੇਰ ਵੇਲਾ ਨਾ ਜਿਹੜਾ ਅੰਮ੍ਰਿਤ ਵੇਲਾ, ਉਹ ਤਾਂ ਇਸ਼ਾਰਾ ਹੀ ਹੈ ਬਸ, ਜੇ ਕੋਈ ਲੋੜ ਵੀ ਹੈ ਇਸ਼ਾਰੇ ਨਾਲ। ਅੱਵਲਾਂ ਤੇ ਆਪਣੀਆਂ ਰੋਜ਼ ਤੁਸੀਂ ਉੱਠਦੇ, ਤੁਸੀਂ ਕਿਹੜਾ ਕਿਤੇ ਯਾਤਰਾ 'ਤੇ ਜਾਂਦੇ ਹੋ ਕਿਤੇ ਦੂਜੀ ਜਗ੍ਹਾ ਵੀ ਅੱਜ ਫਲਾਣੀ ਜਗ੍ਹਾ ਚੀਜ਼ ਹੋਣੀ, ਤੁਹਾਨੂੰ ਰੋਜ਼ ਪਤਾ। ਸ਼ਾਮ ਨੂੰ ਤਿਆਰੀ ਕਰਕੇ ਸੋਵੋ ਵੀ ਆਹ ਮੇਰੇ ਕੱਪੜੇ ਪਏ ਆ, ਆਹ ਮੇਰਾ ਬਰਸ਼ ਦਾਤਣ ਪਈ ਆ, ਦਾਤਣ ਸ਼ਬਦ ਵਰਤ ਲਈਏ, ਆਹ ਮੈਂ ਸਵੇਰੇ ਕੱਪੜੇ ਪਾਉਣੇ ਆ, ਆਹ ਸਮਾਨ ਆ ਮੈਂ ਵਰਤਣਾ। ਰੂਟੀਨ ਤਾਂ ਤੁਹਾਡੀ ਇੱਕੋ ਹੀ ਹੈ। ਤੇ ਰੋਜ਼ ਸਵੇਰੇ ਉੱਠਦੇ ਹੀ ਤੁਸੀਂ ਰੌਲਾ ਪਾਉਣ ਲੱਗ ਜਾਓ, ਮੈਂ ਕਿਹਾ ਭਗਵਾਨ ਨੇ ਦੁੱਧ ਕਿੱਥੋਂ ਪਾਉਣਾ ਹੈ, ਮੈਂ ਕਿਹਾ ਮੇਰਾ ਤੌਲੀਆ ਕਿੱਥੇ ਹੈ, ਕਛਹਿਰਾ ਕਿੱਥੇ ਹੈ। ਸਵੇਰੇ ਸਵੇਰੇ ਘਰ ਸਿਰ ਤੇ ਚੱਕ ਲਓ, ਨਾਮ ਤੋਂ ਖਾਲੀ ਹੋ ਤੁਸੀਂ, ਤੁਹਾਨੂੰ ਹਜੇ ਤਰੀਕਾ ਨਹੀਂ ਆਇਆ। ਜਿੱਦਣ ਰਸ ਆ ਗਿਆ ਨਾ ਨਾਮ ਦਾ, ਤੁਸੀਂ ਚੱਪਲ ਵੀ ਐਂ ਪਾਉਂਗੇ ਵੀ ਖੜਕਾ ਨਾ ਹੋ ਜੇ ਕਿਤੇ, ਨਾਲ ਵਾਲਾ ਹੀ ਨਾ ਬੁਲਾ ਲੇ ਮੈਨੂੰ, ਕਿਉਂਕਿ ਨਾਮ ਚੋਂ ਰਸ ਆਉਂਦਾ ਅੰਦਰੋਂ। ਫਿਰ ਸਵੇਰੇ ਸਵੇਰੇ ਰਸ ਡਿੱਗਦਾ ਅੰਦਰ। ਅੰਮ੍ਰਿਤ ਵੇਲੇ ਜਦੋਂ ਸੌਂ ਕੇ ਉੱਠਦੇ ਹੋ, ਮਨ ਇਕਾਗਰ ਹੋਇਆ ਹੁੰਦਾ ਹੈ, ਸਰੀਰ ਠੀਕ ਹੁੰਦਾ ਹੈ, ਤੇ ਨਾਮ ਜਦੋਂ ਤੁਸੀਂ ਜਪਦੇ ਹੋ ਮਨ ਨਾਮ ਵਿੱਚ ਜੁੜਦਾ, ਉਦੋਂ ਬੋਲਣਾ ਨਹੀਂ ਹੁੰਦਾ ਫਾਲਤੂ। ਆਪਣਾ ਨੇਮ ਜਿੰਨਾ ਕੁ ਹੈਗਾ ਉਹ ਪੂਰਾ ਕਰਕੇ ਹੀ ਬੋਲਣਾ ਚਾਹੀਦਾ।
ਗੁਰੂ ਜੀ ਦਾ ਵੀ ਇਹੀ ਨਿਯਮ ਸੀਗਾ, ਸਾਰੇ ਗੁਰੂ ਸਾਹਿਬਾਨ ਦਾ ਹੀ ਇਦਾਂ ਸੀਗਾ। ਇਹ ਵੀ ਤੁਹਾਨੂੰ ਬੇਨਤੀ ਕਰ ਦਵਾਂ। ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਪਾਣੀ ਕੀਤਾ, ਆਪਣੇ ਨੇਮ 'ਚ ਬੈਠ ਗਏ, ਚੌਂਕੜਾ ਲਾਇਆ, ਆਪਣੇ ਸਵੈ ਨਿਜ ਸਰੂਪ ਦਾ ਧਿਆਨ ਧਰਿਆ। ਫਿਰ ਜਦ ਦਿਨ ਚੜ੍ਹਿਆ, ਜਿਸ ਵੇਲੇ ਤੰਬੂ 'ਚੋਂ ਬਾਹਰ ਆਏ, ਫਿਰ ਆ ਕੇ ਬਾਹਰ ਆਵਾਜ਼ ਮਾਰਦੇ ਸੀ ਮਹਾਰਾਜ ਸਿੰਘਾਂ ਨੂੰ। ਰਾਤ ਪਹਿਰੇ ਤੇ ਡਿਊਟੀ ਭਾਈ ਡੱਲੇ ਦੀ ਸੀ। ਮਹਾਰਾਜ ਨੇ ਆਵਾਜ਼ ਮਾਰੀ, ਉਹ ਭਾਈ ਡੱਲਾ। ਇੱਕ ਆਵਾਜ਼ ਮਾਰੀ, ਡੱਲਾ ਤੇ ਹੈ ਨਹੀਂ ਸੀ ਉੱਥੇ। ਗੁਰੂ ਜੀ ਕਹਿੰਦੇ, ਉਹ ਡੱਲਾ। ਸਾਹਮਣੇ ਜਿਹੜਾ ਫਕੀਰ ਸੀ ਉਹ ਆ ਗਿਆ ਭੱਜਿਆ। ਉਹਨੇ ਗੁਰੂ ਜੀ ਨੂੰ ਮੱਥਾ ਟੇਕਿਆ, ਕਿਉਂਕਿ ਸਵੇਰ ਸਵੇਰ ਦੇ ਦਰਸ਼ਨ ਬੜੇ ਦੁਰਲੱਭ ਹੁੰਦੇ ਮਹਾਰਾਜ ਦੇ। ਮੱਥਾ ਟੇਕਿਆ, ਨਮਸਕਾਰ ਕੀਤੀ, ਚਰਨ ਵੰਦਨਾ ਕੀਤੀ। ਫੇਰ ਗੁਰੂ ਜੀ ਕਹਿੰਦੇ, ਭਾਈ ਡੱਲਾ। ਉਹ ਬੋਲ ਪਿਆ, ਕਹਿੰਦਾ, ਗੁਰੂ ਜੀ ਨਾ ਡੱਲਾ ਨਾ ਮੱਲਾ, ਗੁਰੂ ਰਹਿ ਗਿਆ ਇਕੱਲਾ। ਉਹਨੇ ਇਹ ਸ਼ਬਦ ਵਰਤੇ, ਇਤਿਹਾਸ 'ਚ ਇਦਾਂ ਹੀ ਲਿਖੇ ਹੋਏ ਆ ਸੂਰਜ ਪ੍ਰਕਾਸ਼ ਵਿੱਚ। ਨਾ ਡੱਲਾ ਨਾ ਮੱਲਾ, ਮੱਲਾ ਜਾਣੀ ਮੱਲ, ਪਹਿਰੇਦਾਰ ਉਹਦੇ ਨਾਲ ਦੇ ਸੀ ਜਿਹੜੇ। ਗੁਰੂ ਜੀ ਤੁਸੀਂ ਆਵਾਜ਼ਾਂ ਮਾਰਦੇ ਹੋ, ਨਾ ਇੱਥੇ ਡੱਲਾ ਨਾ ਇੱਥੇ ਮੱਲਾ ਉਹਦੇ ਪਹਿਰੇਦਾਰ, ਗੁਰੂ ਰਹਿ ਗਿਆ ਇਕੱਲਾ, ਗੁਰੂ ਇਕੱਲਾ ਹੀ ਰਹਿ ਗਿਆ। ਉਹੀ ਰਹਿ ਗਏ ਤੁਹਾਡੇ ਸਾਥੀ ਜਿਹੜੇ ਸੀਗੇ ਨਾਲ ਬਸ। ਗੁਰੂ ਗੋਬਿੰਦ ਸਿੰਘ ਬਹੁਤ ਹੱਸੇ ਉਹਦੀ ਗੱਲ ਸੁਣ ਕੇ। ਤੁਸੀਂ ਦੇਖੋ ਸਮਾਂ ਕੈਸਾ ਦੁਰਲੱਭ ਹੋਣਾ, ਧਰਤੀ ਕਿੰਨੀ ਭਾਗਾਂ ਵਾਲੀ ਹੋਣੀ ਜਿੱਥੇ ਕਲਗੀਧਰ ਪਿਤਾ ਹੱਸੇ ਮੁਸਕਰਾਏ, ਮੁਸਕਰਾਹਟਾਂ ਫੈਲੀਆਂ ਰਹਿੰਦੀਆਂ ਨੇ ਸਦਾ ਲਈ ਉਸ ਜਗ੍ਹਾ ਤੇ। ਹੱਸੇ, ਹੱਸ ਕੇ ਫਿਰ ਗੁਰੂ ਜੀ ਅੱਗੋਂ ਬੋਲੇ, ਕਹਿੰਦੇ ਫਕੀਰ ਜੀ ਭਾਵੇਂ ਨਾ ਡੱਲਾ, ਨੋਟ ਕਰਿਓ ਸ਼ਬਦ, ਭਾਵੇਂ ਨਾ ਡੱਲਾ ਨਾ ਮੱਲਾ, ਪਰ ਗੁਰੂ ਕਦੇ ਵੀ ਨਹੀਂ ਇਕੱਲਾ, ਕਿਉਂਕਿ ਗੁਰੂ ਨਾਲ ਅੱਲਾ। ਇਹ ਸ਼ਬਦ ਵੱਧ ਵਰਤੇ। ਕਹਿੰਦੇ ਕਦੇ ਵੀ ਇਕੱਲੇ ਨਹੀਂ ਸਮਝੀਦਾ ਆਪਣੇ ਆਪ ਨੂੰ। ਔਖੀਆਂ ਤੋਂ ਔਖੀਆਂ ਪ੍ਰਸਥਿਤੀਆਂ ਦੇ ਵਿੱਚ ਲੰਘੇ ਆ, ਇਹ ਤਾਂ ਕੁਝ ਵੀ ਨਹੀਂ ਹੁਣ। ਹੁਣ ਤੇ ਦਮਦਮਾ ਸਾਹਿਬ ਤੋਂ ਬਾਹਰ ਜਾ ਰਹੇ ਆ, ਨਾਲ ਸਿੰਘ ਨੇ। ਐਦੋਂ ਔਖੇ ਹਾਲਾਤ ਕੀ ਹੋ ਸਕਦੇ ਸੀ? 10 ਲੱਖ ਦੀ ਫੌਜ ਨੇ ਘੇਰਾ ਤੇ ਨੰਗੇ ਪੈਰੀਂ ਕੰਡਿਆਲੇ ਰਾਹਾਂ ਦੇ ਉੱਤੋਂ ਦੀ ਕੱਲੇ ਲੰਘਣਾ, ਇਹ ਰਾਹ ਸੀ।
ਤੇ ਇਹੇ ਜੇ ਰਾਹਾਂ ਉੱਤੋਂ ਦੀ ਲੰਘਿਆ ਉਦੋਂ ਵੀ ਇਕੱਲਾ ਨਹੀਂ ਸਮਝਿਆ ਮੈਂ, ਤੇ ਹੁਣ ਤੇ ਇਕੱਲਾ ਕੀ ਸਮਝਣਾ। ਇਹੀ ਗੱਲ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਖੀ, ਇਹ ਆਪਾਂ ਸਾਖੀਆਂ ਕਹਿੰਦੇ ਹਾਂ, ਸਾਖੀ ਹੈ ਜੀ। ਅਸਲ 'ਚ ਗੁਰੂ ਦਾ ਜੀਵਨ ਗੁਰਬਾਣੀ ਦਾ ਸਿਧਾਂਤ ਹੁੰਦਾ ਹੈ। ਜੋ ਗੁਰੂ ਨਾਨਕ ਸਾਹਿਬ ਨੇ, ਦੂਜੇ ਪਾਤਸ਼ਾਹ ਨੇ, ਤੀਜੇ, ਚੌਥੇ, ਪੰਜਵੇਂ, ਕਿਸੇ ਗੁਰੂ ਸਾਹਿਬ ਨੇ ਵੀ ਕੋਈ ਗੱਲ ਕਹੀ ਜਾਂ ਬਾਣੀ 'ਚ ਲਿਖੀ, ਉਹਨਾਂ ਦੀਆਂ ਸਾਖੀਆਂ, ਉਹਨਾਂ ਦਾ ਜੀਵਨ ਉਸ ਸਿਧਾਂਤ ਨੂੰ ਰੂਪਮਾਨ ਕਰਦਾ ਬਸ। ਜੋ ਸਿਧਾਂਤ ਨੇ, ਕਈ ਵਾਰੀ ਉਹ ਫਿਲਾਸਫੀ ਥਿਊਰੀ ਹੈ, ਦੋ ਚੀਜ਼ਾਂ ਹੁੰਦੀਆਂ, ਇੱਕ ਥਿਊਰੀ, ਇੱਕ ਪ੍ਰੈਕਟੀਕਲ। ਥਿਊਰੀ ਲਿਖੀ ਹੁੰਦੀ ਹੈ ਜਾਂ ਪੜ੍ਹਾਈ ਜਾਂਦੀ ਹੈ, ਪ੍ਰੈਕਟੀਕਲ ਫਿਰ ਉਹ ਕੰਮ ਕੀਤੇ ਜਾਂਦੇ ਆ। ਹਿਸਟਰੀ ਇਤਿਹਾਸ ਹੈ ਜਿਹੜਾ, ਉਹ ਪ੍ਰੈਕਟੀਕਲ ਹੈ। ਗੁਰਬਾਣੀ ਹੈ ਜਿਹੜੀ, ਉਹ ਥਿਊਰੀ ਹੈ, ਸੂਤਰ ਹੈ। ਉਹ ਬੰਦੇ ਬਹੁਤ ਬੇਸਮਝ ਜਾਂ ਮਚਲੇ ਹੋਏ, ਦੋ ਤਰ੍ਹਾਂ ਦੇ ਲੋਕ ਨੇ। ਮਚਲੇ ਹੋਏ ਜਾਣੀ ਜਿਹੜੇ ਵਿਕ ਚੁੱਕੇ, ਜਿਨ੍ਹਾਂ ਦੀ ਸੁਰਤ, ਦਿਮਾਗ, ਮਨ, ਉਹਨਾਂ ਦੀਆਂ ਕਲਮਾਂ ਜਿਹੜੇ ਵਿਕ ਚੁੱਕੇ ਕਿਸੇ ਦੇ ਹੱਥੋਂ, ਇੱਕ ਤਾਂ ਉਹ, ਇੱਕ ਜਿਹੜੇ ਉਹਨਾਂ ਦੇ ਪਿੱਛੇ ਲੱਗੇ ਗੁੰਮਰਾਹ ਹੋ ਗਏ ਉਹਨਾਂ ਤੋਂ। ਇਹ ਦੋ ਤਰ੍ਹਾਂ ਦੇ ਬੰਦੇ ਇਹ ਗੱਲ ਕਰਦੇ ਵੀ ਇਤਿਹਾਸ ਦੀ ਕੋਈ ਲੋੜ ਹੀ ਨਹੀਂ। ਉਹ ਇਉਂ ਐਂ ਕਹਿ ਲਓ ਵੀ ਥਿਊਰੀ ਪਈ ਆ, ਬਸ ਠੀਕ ਹੈ, ਪਈ ਰਹਿਣ ਦਿਓ। ਤੇ ਜੇ ਕੰਮ ਹੀ ਨਾ ਆਵੇ ਥਿਊਰੀ ਦਾ ਕੀ ਕਰਨਾ ਮੈਨੂੰ ਦੱਸੋ? ਕਿਤੇ ਕੰਮ ਆਉਣ ਲਈ ਹੁੰਦੀ ਹੈ ਥਿਊਰੀ। ਗੁਰਬਾਣੀ ਦੇ ਸੂਤਰ ਹਨ, ਉਪਦੇਸ਼ ਹਨ, ਜੀਵਨ ਜਿਉਣ ਲਈ ਨੇ। ਤੇ ਜੇ ਗੁਰੂ ਸਾਹਿਬ ਨੇ ਜਿਉਏ ਹੀ ਨਹੀਂ ਉਹ, ਉਹਨਾਂ ਦੇ ਤੁਸੀਂ ਸੁਣਾ ਹੀ ਨਹੀਂ ਸਕਦੇ ਇਤਿਹਾਸ ਸਾਖੀਆਂ, ਤੇ ਫਿਰ ਕਿਹਦੀਆਂ ਸੁਣਾਓਗੇ ਤੁਸੀਂ ਬਈ? ਗੁਰੂ ਸਾਹਿਬ ਦਾ ਸਮੁੱਚਾ ਹੀ ਜੀਵਨ ਗੁਰਬਾਣੀ ਹੀ, ਗੁਰਬਾਣੀ ਦਾ ਹੀ ਰੂਪਮਾਨ ਆ, ਬਸ ਇਹ ਸਮਝ ਲਿਓ। ਜਿਹੜੀ ਇਹ ਸਾਖੀ ਤੁਹਾਨੂੰ ਸੁਣਾਈ, ਆਹ ਪੰਕਤੀ ਦੀ ਵਿਆਖਿਆ ਕਰਦੀ ਹੈ, ਮਿਟ ਗਈ ਗਣਤ, ਗਿਣਤੀਆਂ ਮੁੱਕ ਗਈਆਂ। ਇਹ ਗਿਣਤੀ ਨਹੀਂ ਵੀ ਕੋਈ ਮੱਲ ਮੇਰੇ ਨਾਲ ਹੈ, ਕੋਈ ਡੱਲਾ ਮੇਰੇ ਨਾਲ ਹੈ, ਕੌਣ ਹੈ, ਕੋਈ ਗੱਲ ਨਹੀਂ। ਇਕੱਲਾ ਹੀ ਆ ਮੈਂ ਭਾਵੇਂ, ਪਰ ਮੈਨੂੰ ਲੱਗਦਾ ਨਹੀਂ ਵੀ ਮੈਂ ਇਕੱਲਾ, ਮੇਰੇ ਨਾਲ ਮੇਰੇ ਪਿੱਛੇ ਵਾਹਿਗੁਰੂ ਪਰਮਾਤਮਾ ਖੜਾ। ਮਿਟ ਗਈ ਗਣਤ ਬਿਨਾਸਿਓ ਸੰਸਾ। ਔਰ ਸ਼ੰਕਾ ਵੀ ਹੈ ਨਹੀਂ ਮੈਨੂੰ ਕੋਈ, ਭਰਮ ਭੁਲੇਖਾ। ਸੰਸੇ ਵਿੱਚ ਕੀ ਦੁਬਿਧਾ ਹੁੰਦੀ ਹੈ ਵੀ ਆਹ ਹੋ ਜੂ, ਆਹ ਹੋ ਜੂ, ਕਹਿੰਦੇ ਦੁਬਿਧਾ ਹੀ ਨਹੀਂ ਕੋਈ।
ਸਹਸਾ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਸਹਸਾ ਸ਼ੰਕਾ ਹੁੰਦਾ ਜਿਹੜਾ ਬੰਦੇ ਨੂੰ ਦੁਬਿਧਾ ਚ ਪਾਉਂਦਾ ਹਮੇਸ਼ਾ ਹੀ। ਕਹਿੰਦੇ ਦੁਬਿਧਾ ਹੀ ਨਹੀਂ ਰਹੀ ਕੋਈ। 100% ਤੋਂ ਵੀ ਉੱਤੇ ਜੇ ਕੁਝ ਹੁੰਦਾ ਹੈ ਤੇ ਯਕੀਨ ਹੈ, ਉਹ ਵੱਧ ਕੇ ਯਕੀਨ ਹੈ। ਸਿੱਖ ਨੂੰ ਵੀ ਹੋਣਾ ਚਾਹੀਦਾ।